ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਚਾਰ ਤਰੀਕ ਨੂੰ ਭਾਰਤ ਤੋਂ ਅਟਾਰੀ ਬਾਰਡਰ ਰਾਹੀਂ ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਗਿਆ ਸੀ। ਇਹਨਾਂ ਨੂੰ ਦਸ ਦਿਨਾਂ ਦਾ ਵੀਜ਼ਾ ਮਿਲਿਆ ਸੀ। ਹੁਣ ਦਸ ਦਿਨਾਂ ਬਾਅਦ ਸਿੱਖ ਸ਼ਰਧਾਲੂ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਭਾਰਤ ਪਰਤ ਆਏ ਨੇ। ਸਿੱਖ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਅਸਥਾਨਾਂ ਦੇ ਉੱਪਰ ਨਤਮਸਤਕ ਹੋਏ ਹਾਂ, ਮਨ ਨੂੰ ਬਹੁਤ ਹੀ ਸਕੂਨ ਮਿਲਿਆ। ਸ਼ਰਧਾਲੂਆਂ ਦਾ ਕਹਿਣਾ ਹੈ ਕਿ ਉੱਥੋਂ ਦੀ ਸਰਕਾਰ ਅਤੇ ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਹੀ ਵਧੀਆ ਉਪਰਾਲੇ ਕੀਤੇ ਗਏ ਨੇ। ਕਿਸੇ ਵੀ ਗੱਲ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਈ। ਸ਼ਰਧਾਲੂਆਂ ਦਾ ਇਹ ਵੀ ਕਹਿਣਾ ਹੈ ਕਿ ਦੋਨਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦੇਣ, ਤਾਂ ਜੋ ਨਾਨਕ ਨਾਮ ਲੇਵਾ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਣ। ਸ਼ਰਧਾਲੂਆਂ ਦਾ ਇਹ ਵੀ ਕਹਿਣਾ ਹੈ ਕਿ ਉੱਥੋਂ ਦੀਆਂ ਸੰਗਤਾਂ ਨੂੰ ਵੀ ਵੀਜ਼ਾ ਦਿੱਤਾ ਜਾਣਾ ਚਾਹੀਦਾ ਹੈ, ਤਾਂ ਜੋ ਉਹ ਵੀ ਭਾਰਤ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਸਕਣ। ਸ਼ਰਧਾਲੂਆਂ ਨੇ ਦੋਵਾਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ। ਸ਼ਰਧਾਲੂਆਂ ਦੇ ਵੱਲੋਂ ਦੋਨਾਂ ਸਰਕਾਰਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਤੇ ਵਿਚਾਰ ਵਟਾਂਦਰਾ ਜ਼ਰੂਰ ਕੀਤਾ ਜਾਵੇ, ਤਾਂ ਜੋ ਸਿੱਖ ਸ਼ਰਧਾਲੂ ਗੁਰਧਾਮਾਂ ਦੇ ਦਰਸ਼ਨ ਕਰ ਸਕਣ।
ਹੈਗੇ ਨੇ ਜੀ, ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ ਤੇ ਜਿਹੜੀ ਸਾਂਭ ਸੰਭਾਲ ਹੈ ਕਿਹੋ ਜਿਹੀ ਹੈਗੀ ਜੀ?
ਬਹੁਤ ਵਧੀਆ। ਸਾਡਾ ਜਿਹੜਾ ਵਿਰਸਾ ਨਾ ਇੱਧਰ ਮੋ- ਮਿਟ ਗਿਆ ਵਾ, ਉੱਧਰ ਪੁਰਾਣਾ ਵਿਰਸਾ ਜਿਹੜਾ ਉਹ ਹੈਗਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਵਾ, ਉਹਨਾਂ ਦਾ ਉੱਦਾਂ ਹੀ ਆ। ਉਹਦੇ ਜੋ ਵੀ ਹਥਿਆਰ ਆ, ਘੋੜਾ ਸਾਹਿਬ, ਸ਼ਸਤਰ ਆ, ਸਭ ਉੱਦਾਂ ਹੀ ਦੇਖ ਕੇ ਆਏ ਆ। ਬਹੁਤ ਆਨੰਦ ਆਇਆ ਗੁਰਦੁਆਰਾ ਸਾਹਿਬ ਦੇ ਵੀ, ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ, ਅਹ ਕਰਤਾਰਪੁਰ ਸਾਹਿਬ, ਚੂਨਾ ਮੰਡੀ, ਅਹਿਮਦਾਬਾਦ, ਸਾਰੇ ਦੇਖ ਕੇ ਆਏ ਗੁਰਦੁਆਰੇ।
ਦੋਵੇਂ ਮੁਲਕਾਂ ਦੇ ਜਿਹੜੇ ਹਾਲਾਤ ਸੀਗੇ ਜੀ ਪਹਿਲਾਂ ਨਾਜ਼ੁਕ ਸੀਗੇ ਜੀ, ਜਿਹੜਾ ਵੀਜ਼ਾ ਜਿਹੜਾ ਸਪੈਸ਼ਲ ਜਥੇ ਨੂੰ ਦਿੱਤਾ ਗਿਆ, ਹੋਰ ਕਿਸੇ ਨੂੰ ਨਹੀਂ ਦਿੱਤਾ ਗਿਆ। ਇਸ ਚੀਜ਼ ਨੂੰ ਲੈ ਕੇ ਦੋਵਾਂ ਮੁਲਕਾਂ ਨੂੰ ਕੀ ਕਰਨਾ ਚਾਹੀਦਾ ਜੀ?
ਇਹ ਇਹ ਮੁਲਕ ਦੋਵਾਂ ਸਰਕਾਰਾਂ ਨੂੰ ਚਾਹੀਦਾ ਵਾ ਵੀ ਜਿਹੜਾ ਕਰਤਾਰਪੁਰ ਵਾਲਾ ਰਾਹ ਉਹ ਵੀ ਖੋਲ੍ਹਣ, ਸਾਰੇ ਦਰਸ਼ਨ ਕਰਨ। ਚਲੋ ਪਾਕਿਸਤਾਨ ਨਹੀਂ ਜਾ ਸਕਦੇ, ਕਰਤਾਰਪੁਰ ਜਾ ਸਕਦੇ ਨੇ।
ਲੜਾਈ ਦੇ ਵੀ ਮਾਹੌਲ ਰਹੇ ਜੀ ਇਹਨਾਂ ਦੋ ਤਿੰਨ ਦਿਨ ਜਿਹੜੀ ਲੜਾਈ ਦੀ, ਲੇਕਿਨ ਤੁਸੀਂ ਉੱਧਰ ਦੇ ਲੋਕਾਂ ਨੂੰ ਮਿਲੇ, ਕੀ ਉਹਨਾਂ ਨਾਲ ਗੱਲਬਾਤ ਹੋਈ, ਕੋਈ ਇਹੋ ਜਿਹਾ ਲੱਗਾ ਜੀ?
ਹਾਂਜੀ, ਨਹੀਂ ਜੀ, ਸਾਨੂੰ ਨਹੀਂ ਕੋਈ ਲੱਗਾ। ਬਹੁਤ ਰਿਸਪੈਕਟ ਕੀਤੀ ਹੈ। ਬਾਜ਼ਾਰ ਜਾਂਦੇ ਹਾਂ, ਨਾਲ ਫੌਜ ਜਾਂਦੀ, ਕੋਈ ਗੱਲ ਨਹੀਂ।
ਸਰਕਾਰਾਂ ਦੇ ਪ੍ਰਬੰਧ ਕਿਸ ਤਰ੍ਹਾਂ ਨੇ?
ਬਹੁਤ ਵਧੀਆ, ਬਹੁਤ ਵਧੀਆ। ਉਹਨਾਂ ਮਨੋਰੰਜਨ ਵੀ ਕਰਵਾਇਆ ਵਾ, ਅਹ ਮਤਲਬ ਉਹਨਾਂ ਸਟੇਜ ਲਾਈ, ਖਾਣਾ ਵੱਡਾ ਕਰਵਾਇਆ ਸਾਨੂੰ ਸਪੈਸ਼ਲ ਜਿਹੜੇ ਗਏ ਸੀਗੇ। ਹਾਂਜੀ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਸਰੂਪ ਸਿੰਘ ਜੀ।
ਰੂਪ ਸਿੰਘ ਜੀ, ਕੀ ਕਹਿਣਾ ਚਾਹੋਗੇ ਜੀ, ਵਿਛੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਗਏ ਆ, ਜਿਸ ਹਰ ਵਾਰੀ ਅਰਦਾਸ ਕੀਤੀ ਜਾਂਦੀ ਆ ਕਿ ਜਿਹੜੇ ਸਾਡੇ ਤੋਂ ਵਿਛੋੜੇ ਗਏ ਗੁਰਧਾਮ ਨੇ ਉਹਨਾਂ ਨੂੰ ਸੇਵਾ ਸੰਭਾਲ ਦਾ ਦਾਨ ਜਿਹੜਾ ਵਾ ਖਾਲਸਾ ਜੀ ਨੂੰ ਬਖਸ਼ਿਆ ਜਾਵੇ। ਅੱਜ ਤੁਸੀਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਭਾਰਤ ਪਹੁੰਚੇ ਜੇ, ਕੀ ਕਹਿਣਾ ਚਾਹੋ, ਕਿੰਨਾ ਕੁ ਆਨੰਦ ਜਿਹੜਾ ਵਾ ਮਿਲਿਆ, ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਵੀਜ਼ਾ ਦੇ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਵਾਏ।
ਔਰ ਉੱਥੇ ਅਸੀਂ ਗਏ, ਸਾਨੂੰ ਬਹੁਤ ਚੰਗਾ ਲੱਗਾ। ਜਿਵੇਂ ਅਸੀਂ ਆਪਣੇ ਪੰਜਾਬ 'ਚ ਹੀ ਘੁੰਮ ਰਹੇ ਹਾਂ, ਉਹਨਾਂ ਬਹੁਤ ਸਾਡੀ ਰਿਸਪੈਕਟ ਕੀਤੀ ਤੇ ਬਹੁਤ ਵਧੀਆ ਦਰਸ਼ਨ ਦਿਦਾਰੇ ਹੋਏ ਸਾਡੇ। ਸਾਡੀਆਂ ਬਤਾਲੀ ਬੱਸਾਂ ਹਨ ਤੇ ਜਿਹੜਾ ਵਿੱਚੋਂ ਹਰ ਹਰੇਕ ਗੱਡੀ ਨਾਲ ਪ੍ਰੋਟੈਕਸ਼ਨ ਸੀ ਤੇ ਬਾਕੀ ਬਹੁਤ ਚੰਗਾ ਲੱਗਾ। ਇੱਧਰ ਹੁਣ ਇੱਧਰ ਆਏ ਆ, ਬਹੁਤ ਆਨੰਦ ਆ ਰਿਹਾ ਸਾਨੂੰ, ਬਹੁਤ ਵਧੀਆ ਲੱਗਾ।
ਰਹਿਣਾ ਸਹਿਣਾ ਖਾਣਾ
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਗਏ ਜੀ?
ਅਸੀਂ ਸਭ ਤੋਂ ਪਹਿਲਾਂ ਗਏ ਹਾਂ ਨਨਕਾਣਾ ਸਾਹਿਬ, ਫਿਰ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ, ਫਿਰ ਐਮਨਾਬਾਦ ਤੇ ਫਿਰ ਡੇਰਾ ਸਾਹਿਬ ਤੇ ਗੁਰੂ ਰਾਮਦਾਸ ਦੇ ਚੂਨਾ ਮੰਡੀ ਲਾਹੌਰ ਤੇ ਸਿੰਘ ਸਿੰਘ ਸਿੰਘਣੀਆਂ ਦੇ ਦਰਸ਼ਨ ਦਿਦਾਰੇ ਹੋਏ ਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਉੱਥੇ ਵੇਖਣ ਨੂੰ ਮਿਲੇ ਜੀ?
ਅਹ ਬਹੁਤ ਵਧੀਆ ਇਸ ਵਾਰ।
ਬਹੁਤ ਵਧੀਆ। ਰਹਿਣਾ ਸੁਣਨਾ ਬਹੁਤ ਫਰਕ ਆ।
ਹਾਂਜੀ, ਪਹਿਲਾਂ ਨਾਲੋਂ ਬਹੁਤ ਵਧੀਆ, ਬਹੁਤ ਸੁਧਾਰ ਆ। ਮਤਲਬ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ, ਮਤਲਬ ਜਿੱਥੇ ਸਾਨੂੰ ਕੋਈ ਬਿਸਤਰਾ ਨਾ ਮਿਲਿਆ ਹੋਵੇ ਜਾਂ ਕੋਈ ਮੇਰੇ ਮੰਜਾ ਨਾ ਮਿਲਿਆ ਹੋਵੇ, ਮੰਜੇ ਵੀ ਮਿਲੇ, ਨਹਾਉਣ ਧੋਣ ਲਈ ਸਾਰਾ ਕੁਝ ਸਭ ਦਾ ਵਧੀਆ।
ਖਾਣਾ ਪੀਣਾ ਜੋ ਵੀ ਚਾਹੀਦਾ ਸੀ।
ਹਾਂਜੀ।
ਬਹੁਤ।
ਜਸਵੀਰ ਸਿੰਘ।
ਜਸਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਜੀ, ਗੁਰਧਾਮਾਂ ਦੇ ਦਰਸ਼ਨ ਕੀਤੇ ਆ, ਦਸ ਦਿਨ ਦਾ ਵੀਜ਼ਾ ਮਿਲਿਆ ਸੀ, ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਦਰਸ਼ਨ ਕਰਕੇ ਜੀ?
ਬਹੁਤ ਵਧੀਆ ਰਿਹਾ, ਵਧੀਆ ਸਕੂਨ ਮਿਲਿਆ ਸਾਰਿਆਂ, ਕੁਝ ਠੀਕ ਸੀਗਾ, ਵਧੀਆ ਸੀ। ਲੋਕਾਂ ਦਾ ਪ੍ਰੇਮ ਪਿਆਰ ਬਹੁਤ ਜ਼ਿਆਦਾ ਸੀਗਾ ਤੇ ਬੜੇ ਹੀ ਮਨ ਨੂੰ ਸ਼ਾਂਤੀ ਮਿਲੀ ਹੈ।
ਅਹ ਪਹਿਲੀ ਵਾਰ ਗਿਆ ਸੀ ਜਾਂ ਪਹਿਲਾਂ ਵੀ ਗਿਆ ਸੀ?
ਨਹੀਂ, ਮੈਂ ਪਹਿਲਾਂ ਵੀ ਗਿਆ ਸੀ, ਮੈਂ ਚੌਥੀ ਵਾਰ ਗਿਆ ਸੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਗਏ ਆ ਜੀ?
ਪਹਿਲਾਂ ਨਨਕਾਣਾ ਸਾਹਿਬ, ਫਿਰ ਆਪਣੇ ਸੱਚਾ ਸੌਦਾ, ਰੋੜੀ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਇਹ ਇਹਨਾਂ ਸਾਰੇ ਗੁਰਦੁਆਰਿਆਂ ਚ, ਸਿੰਘ ਸਿੰਘਣੀਆਂ ਚ, ਇਹ ਸਾਰੇ ਚੂਨਾ ਮੰਡੀ ਗੁ- ਗੁਰਦੁਆਰਾ ਸਾਹਿਬ ਚ, ਇਹ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ।